ਸ਼ਲੋਕ ਸ਼ੇਖ ਫਰੀਦ ਜੀ ਕੇ ਏਕੰਕਾਰ ਸਤਿਗੁਰ ਪ੍ਰਸਾਦ। ਕਲਰ ਕੇਰੀ ਛਪੜੀ ਆਏ ਉਲਥੇ ਹੰਝ, ਚਿੰਜੂ ਬੋੜਨ ਨਾ ਪੀਵੇ ਉਡਣ ਸੰਦੀ ਡੰਝ। ਹੰਸ ਉਡਰ ਕੋਦਰੈ ਪਿਆ ਲੋਕ ਬਡਾਰਨ ਜਾਏ, ਗਹਿਲਾ ਲੋਕ ਨ ਜਾਣਦਾ ਹੰਸ ਨਾ ਕੋਦਰ ਖਾਏ। ਚਲ ਚਲ ਗਈਆਂ ਪੰਖੀਆਂ ਜਿਨੀ ਬਸਾਏ ਤਲ, ਫਰੀਦਾ ਸਰ ਪਰਿਆ ਵੀ ਚੱਲਸੀ ਥੱਕੇ ਕਵਨਾ ਕਲ। ਫਰੀਦਾ ਇੱਟ ਸਰਾਣੇ ਪੁਏ ਸਬਣ ਕੀੜਾ ਲੜਿਓ ਮਾਸ, ਕੇਤੜਿਆਂ ਜੁਗ ਬਾਪਰੇ ਇਕਤ ਪਿਆ ਪਾਸ। ਫਰੀਦਾ ਪੰਨੇ ਕੜੀ ਸਵਨਵੀ ਟੁੱਟੀ ਨਾਗਰ ਲੱਜ, ਅਜਰਾਇਲ ਫਰਿਸ਼ਤਾ ਕਹਿ ਕਰ ਨਾਠੀ ਅਜ। ਫਰੀਦਾ ਪੰਨੇ ਕੜੀ ਸਵਨਵੀ ਟੁੱਟੀ ਨਾਗਰ ਲੱਜ, ਜੋ ਸੱਜਣ ਪੋਏ ਪਾਰਥੇ ਸੇ ਕਿਉ ਆਵੇ ਅੱਜ। ਫਰੀਦਾ ਵੇ ਨਵਾਜਾ ਕੁੱਤਿਆ ਇਹ ਨਾ ਭਲੀ ਰੀਤ, ਕਭੀ ਚੱਲ ਨਾ ਆਇਆ ਪੰਜੇ ਵਕਤ ਮਸੀਤ। ਉੱਠ ਫਰੀਦਾ ਊਜ ਸਾਜ ਸੁਬਹ ਨਵਾਜ ਗੁਜ਼ਾਰ, ਜੋ ਸਿਰ ਸਾਈਂ ਨਾ ਨਿਭੇ ਸੋ ਸਿਰ ਕੀਜੇ ਕਾਏ। ਕੁੰਨੇ ਹੇਠ ਜਲਾਈਏ ਬਾਲਣ ਸੰਦੇ ਥਾਏ, ਜੋ ਸਿਰ ਸਾਈਂ ਨਾ ਨਿਭੇ ਸੋ ਸਿਰ ਕੀਜੇ ਕਾਏ। ਕੁੰਨੇ ਹੇਠ ਜਲਾਈਏ ਬਾਲਣ ਸੰਦੇ ਥਾਏ। ਇਹ ਸ਼ਲੋਕ ਸਤਿਗੁਰ ਸ਼ੇਖ ਫਰੀਦ ਜੀ ਦੇ ਧੰਨ ਧੰਨ ਚਵਰ ਛਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 1380 ਤੇ ਸੁਸ਼ੋਭਿਤ ਹਨ। ਸਤਿਗੁਰ ਫਰੀਦ ਮਹਾਰਾਜ ਜੀ ਜੀਵਨ ਦੇ ਵਿੱਚ ਪਰਮਾਤਮਾ ਦਾ ਨਾਮ ਨੂੰ ਪਹਿਲ ਦਿੰਦੇ ਹਨ ਅਤੇ ਉਹਨਾਂ ਲੋਕਾਂ ਨੂੰ ਹੰਸ ਕਿਹਨਾਂ ਨੂੰ ਕਿਹਾ? ਸੰਤਾਂ ਨੂੰ, ਕਿਉਂਕਿ ਉਹ ਇਸ ਦੁਨੀਆ ਦੇ ਨਾਲ ਉਹਨਾਂ ਦਾ ਤੇ ਮੋਹ ਨਹੀਂ ਹੁੰਦਾ। ਇੱਥੇ ਵੀ ਉਹ ਹਰ ਇੱਕ ਸ਼ਲੋਕ ਦੇ ਵਿੱਚ ਸਮਝਾ ਰਹੇ ਹੈ ਕਿ ਉਸ ਪਰਮਾਤਮਾ ਦੇ ਨਾਲ ਹੀ ਪਿਆਰ ਪਾ, ਤੇਰਾ ਉਸ ਤੋਂ ਬਿਨਾਂ ਗੁਜ਼ਾਰਾ ਨਹੀਂ। ਜਿਸ ਤੋਂ ਤੂੰ ਵਿਛੜਿਆ ਹੋਇਆ ਉਸ ਦੇ ਨਾਲ ਹੀ ਉਸ ਦਾ ਨਾਮ ਜਪ ਕੇ ਤੂੰ ਮਿਲ ਸਕਦਾ ਹੈ, ਸਿਮਰਨ ਕਰ। ਸਤਿਗੁਰੂ ਸ਼ੇਖ ਫਰੀਦ ਜੀ ਸਮਝਾ ਰਹੇ ਹੈ, ਕਲਰ ਕੇਰੀ ਛਪੜੀ ਆਏ ਉਲਥੇ ਹੰਝ। ਕਹਿੰਦੇ ਇੱਕ ਛਪੜੀ ਹੈ ਜਿੱਥੇ ਪਾਣੀ ਬਹੁਤ ਘੱਟ ਹੈ, ਉੱਥੇ ਪੰਛੀਆਂ ਦੇ ਝੁੰਡ ਆਉਂਦੇ ਹੈ। ਚਿੰਜੂ ਬੋੜ ਨਾ ਪੀਵੇ ਉੱਡਣ ਸੰਧੀ ਡੰਜ। ਉਹ ਪਾਣੀ ਪੀਣਾ ਚਾਹੁੰਦੇ ਹੈ ਪਰ ਚੁੰਝ ਗਾਰੇ ਦੇ ਵਿੱਚ ਪਾਣੀ ਪੀ ਨਹੀਂ ਸਕਦੀ, ਚਿੱਕੜ ਦੇ ਵਿੱਚੋਂ। ਇਹ ਦੁਨੀਆ ਕੀ ਹੈ? ਇਹ ਵੀ ਪੰਕਜ ਮੋਹ ਹੈ। ਇੱਥੇ ਮੋਹ ਜਿਹੜਾ ਹੈ ਉਸ ਦੇ ਕਰਕੇ ਅਸੀਂ ਫਸੇ ਹੋਏ ਹਾਂ। ਪੰਕਜ ਮੋਹ ਪਗ ਨੇ ਚੱਲੇ ਹਮ ਦੇਖਾ ਤੈ ਡਵਿੱਲੇ। ਇਸ ਛੱਪੜੀ ਦੇ ਚਿੱਕੜ ਦੇ ਵਿੱਚ, ਦੁਨੀਆ ਦੇ ਚਿੱਕੜ ਦੇ ਵਿੱਚ ਅਸੀਂ ਫਸੇ ਹੋਏ। ਇਹ ਚਿੱਕੜ ਦਾ ਸਾਨੂੰ ਫਾਇਦਾ ਕੋਈ ਨਹੀਂ ਹੁੰਦਾ, ਕਿਉਂਕਿ ਇੱਥੇ ਨਾਲ ਨਹੀਂ ਕੁਛ ਵੀ ਜਾਂਦਾ। ਇਸੇ ਕਰਕੇ ਉਹ ਕਹਿੰਦੇ ਵੀ ਇਹ ਜਿਹੜੀ ਦੁਨੀਆ ਹੈ ਕਲਰ ਕੇਰੀ ਛੱਪੜੀ ਹੈ। ਇੱਥੇ ਦੁਨੀਆ ਆਉਂਦੀ ਹੈ, ਚਲੇ ਜਾਂਦੀ ਹੈ, ਪਰ ਜਿਹੜਾ ਉਹਦਾ ਨਾਮ ਨਹੀਂ ਜਪਦੇ ਉਹ ਜਨਮ ਮਰਨ ਦੇ ਚੱਕਰ ਦੇ ਵਿੱਚ ਪੈ ਜਾਂਦੇ। ਹੰਸ ਉੱਡਰ ਕੋਧਰੇ ਪਿਆ ਲੋਕ ਬਿਡਾਰਨ ਜਾਏ। ਕਹਿੰਦੇ ਹੰਸਾ ਕੋਧਰੇ ਦੇ ਖੇਤ ਦੇ ਵਿੱਚੋਂ ਹੰਸਾਂ ਨੂੰ ਦੁਨੀਆ ਉਡਾਉਣ ਲਈ ਜਾਂਦੀ ਹੈ, ਪਰ ਇਹ ਨਹੀਂ ਜਾਣਦੀ ਦੁਨੀਆ, ਗਹਿਲਾ ਲੋਕ ਨਾ ਜਾਣਦਾ ਹੰਸ ਨਾ ਕੋਧਰਾ ਖਾਏ। ਕਿ ਜਿਹੜਾ ਹੰਸ ਹੈ ਉਹ ਤਾਂ ਕੋਧਰਾ ਖਾਂਦਾ ਹੀ ਨਹੀਂ, ਪਰ ਦੁਨੀਆ ਉਹਨੂੰ ਉਡਾਉਣ ਜਾਂਦੀ ਹੈ ਖੇਤ ਦੇ ਵਿੱਚੋਂ ਕਿ ਸਾਡੇ ਖੇਤ ਦੇ ਵਿੱਚੋਂ ਕੋਧਰੇ ਦੀ ਫਸਲ ਨਾ ਖਾ ਲਵੇ। ਸਤਿਗੁਰ ਸ਼ੇਖ ਫਰੀਦ ਜੀ ਇਹੋ ਹੀ ਸਮਝਾ ਰਹੇ ਹੈ ਕਿ ਜਿਹੜੇ ਸੰਤ ਲੋਕ ਹੈ ਉਹਨਾਂ ਨੂੰ ਇਸ ਦੁਨੀਆ ਦੇ ਕਿਸੇ ਵੀ ਪਦਾਰਥ ਨਾਲ, ਕਿਸੇ ਵੀ ਰਿਸ਼ਤੇ ਨਾਲ ਮੋਹ ਨਹੀਂ ਹੈ, ਪਰ ਦੁਨੀਆ ਉਹਨਾਂ ਦੇ ਨਾਲ ਕੋਈ ਵੀ ਰਿਸ਼ਤਾ ਨਾਤਾ ਬਣਾਉਣ ਦੀ ਕੋਸ਼ਿਸ਼ ਕਰੇ ਉਹ ਬਣਾਉਂਦੇ ਹੀ ਨਹੀਂ ਹੈ, ਕਿਉਂਕਿ ਉਹਨਾਂ ਨੂੰ ਪਤਾ ਇਸ ਦੁਨੀਆ ਦੇ ਨਾਲ ਸਾਡਾ ਮੋਹ ਹੀ ਨਹੀਂ ਕੋਈ ਵੀ। ਉਹ ਤਾਂ ਆਪਣੇ ਪਰਮਾਤਮਾ ਦੇ ਰੰਗ ਦੇ ਵਿੱਚ ਰੰਗੇ ਰਹਿੰਦੇ। ਇਸੇ ਕਰਕੇ ਦੁਨੀਆ ਦਾ ਉਹਨਾਂ ਨੇ ਕੋਧਰੇ ਦੀ ਫਸਲ ਕਹਿਤਾ ਕਿ ਸੰਤ ਲੋਕ ਜਿਹੜੇ ਹੈ, ਜੋ ਬ੍ਰਹਮ ਗਿਆਨੀ ਹੈ, ਉਹ ਤਾਂ ਦੁਨੀਆ ਦੇ ਕਿਸੇ ਵੀ ਪਦਾਰਥ ਦੇ ਨਾਲ, ਦੁਨੀਆ ਦੇ ਨਾਤੇ ਦੇ ਨਾਲ ਕੋਈ ਵੀ ਉਹਨਾਂ ਨੂੰ ਵਾਹ ਨਹੀਂ ਹੈ। ਚੱਲ ਚੱਲ ਗਈਆਂ ਪੰਖੀਆਂ ਜਿਨੀ ਬਸਾਏ ਤਲ, ਫਰੀਦਾ ਸਰ ਭਰਿਆ ਵੀ ਚੱਲ ਸੀ ਥੱਕੇ ਕਉ ਨਾ ਕਲ। ਕਹਿੰਦੇ ਡਾਰਾਂ ਦੀਆਂ ਡਾਰਾਂ ਪੰਖੀਆਂ ਦੀਆਂ ਉੱਡ ਕੇ ਤਲਾਅ ਦੇ ਉੱਤੇ ਜਾਂਦੀਆਂ। ਪੰਖੀ ਵੀ ਉੱਡ ਮਰ ਗਏ ਤੇ ਤਲਾਬ ਵੀ ਸੁੱਕ ਜਾਣੇ ਆ, ਕਿਉਂਕਿ ਇਹ ਦੁਨੀਆ ਨਾਸ਼ ਹੋਣੀ ਹੈ। ਫਰੀਦਾ ਸਰ ਭਰਿਆ ਵੀ ਚੱਲਸੀ, ਥੱਕੇ ਕਵਲ ਅਕਲ। ਇਹ ਜਿਹੜੇ ਜਿੰਨੇ ਵੀ ਤਲਾਬ ਭਰੇ ਹੈ, ਇਹਨਾਂ ਨੇ ਵੀ ਖਤਮ ਹੋ ਜਾਣਾ। ਜਿਨ੍ਹਾਂ ਨੇ ਤਲ ਬਣਾਏ ਸੀ ਉਹ ਵੀ ਖਤਮ ਹੋ ਗਏ। ਜਿਹੜੇ ਪੰਖੀ ਸੀ ਜਿਨ੍ਹਾਂ ਨੇ ਉੱਡ ਉੱਡ ਕੇ ਜਗ੍ਹਾ ਬਣਾਈਆਂ, ਉਹ ਵੀ ਨਾਸ਼ ਹੋ ਗਏ। ਤੇ ਰਹਿਣਾ ਕੀ ਹੈ? ਰਹਿਣਾ ਉਸ ਪਰਮਾਤਮਾ ਦਾ ਨਾਮ ਹੈ। ਸਿਰਫ ਉਸ ਦੇ ਨਾਮ ਜਪਣ ਵਾਲਿਆਂ ਦਾ ਹੀ ਨਾਮ ਰਹਿਣਾ ਹੈ, ਬਾਕੀ ਸਭ ਨੇ ਖਤਮ ਹੋ ਜਾਣਾ, ਨਾਸ਼ ਹੋ ਜਾਣਾ। ਫਰੀਦਾ ਇੱਟ ਸਰਾਣੇ ਭੂਏ ਸਵਣ ਕੀੜਾ ਲੜਿਓ ਮਾਸ, ਕੇਤੜਿਆਂ ਜੁਗ ਵਾਪਰੇ ਇਕਤ ਪਿਆ ਪਾਸ। ਸਤਿਗੁਰ ਫਰੀਦ ਮਹਾਰਾਜ ਜੀ ਇਸ ਵਿੱਚ ਮੁਸਲਮਾਨ ਭਾਈਚਾਰੇ ਦੇ ਵਿੱਚ ਰੀਤੀ ਰਿਵਾਜ ਜੋ ਹੈ ਕਿ ਜਦੋਂ ਸਵਾਸਾਂ ਦੀ ਪੂੰਜੀ ਪੂਰੀ ਹੋ ਜਾਂਦੀ ਹੈ ਤਾਂ ਕਬਰ ਦੇ ਵਿੱਚ ਸਿਰ ਦੇ ਥੱਲੇ ਇੱਟ ਰੱਖ ਕੇ ਉਹਨੂੰ ਕਬਰ ਦੇ ਵਿੱਚ ਪਾ ਦਿੱਤਾ ਜਾਂਦਾ, ਉੱਤੇ ਅਣਤੋਲੀ ਮਿੱਟੀ ਪਾਈ ਜਾਂਦੀ ਹੈ। ਹੁਣ ਕਹਿੰਦੇ ਤੇਰੀ ਕਬਰ ਦੇ ਵਿੱਚ ਕੀੜੇ ਤੇਰੇ ਵਿੱਚ ਤੁਰੇ ਫਿਰਦੇ ਆ, ਪਰ ਤੈਨੂੰ ਕੋਈ ਫਰਕ ਨਹੀਂ ਪੈ ਰਿਹਾ। ਕੇਤੜਿਆਂ ਜੁਗ ਵਾਪਰੇ ਇੱਕ ਤੇ ਪਿਆ ਪਾਸ। ਹੁਣ ਕਹਿੰਦੇ ਇੱਕੋ ਹੀ ਪਾਸੇ ਤੋਂ ਪਿਆ, ਹੁਣ ਪਾਸਾ ਵੀ ਨਹੀਂ ਲੈ ਰਿਹਾ। ਕਿੰਨੇ ਯੁੱਗ ਬੀਤ ਗਏ ਤੈਨੂੰ ਕਬਰ ਦੇ ਵਿੱਚ। ਸੋ ਕਹਿਣ ਦਾ ਸਤਿਗੁਰ ਫਰੀਦ ਮਹਾਰਾਜ ਜੀ ਦਾ ਸਮਝਾਉਣ ਹੈ ਕਿ ਉਸ ਪਰਮਾਤਮਾ ਦਾ ਸਿਮਰਨ ਕਰੋ। ਇਹ ਤਨ ਨੇ ਤਾਂ ਮਿੱਟੀ ਹੋ ਜਾਣਾ, ਤੇ ਜਿਹੜੀ ਰੂਹ ਹੈ ਪਰਮਾਤਮਾ ਦੇ ਨਾਲ ਮੇਲ ਜਿਹਦਾ ਹੋਣਾ ਤੇ ਸਿਮਰਨ ਦੇ ਕਰਕੇ ਹੋਣਾ। ਕਿਉਂਕਿ ਜੇ ਉਹ ਰੂਹ ਜਿੰਨੀ ਦੇਰ ਅੰਦਰ ਸਾਡੇ ਸਵਾਸਾਂ ਦੀ ਪੂੰਜੀ ਹੈ ਅਸੀਂ ਉਹਦਾ ਸਿਮਰਨ ਨਹੀਂ ਕਰਦੇ ਤਾਂ ਪਰਮਾਤਮਾ ਦੇ ਨਾਲ ਮੇਲ ਨਹੀਂ ਹੋ ਸਕਦਾ। ਫਰੀਦਾ ਭੰਨੀ ਘੜੀ ਸਵੰਨ ਵੀ ਟੁੱਟੀ ਨਾਗਰ ਲੱਜ, ਅਜਰਾਇਲ ਫਰਿਸ਼ਤਾ ਕਹਿ ਕਰ ਨਾਠੀ ਅੱਜ। ਕਹਿੰਦੇ ਤੇਰੇ ਗੁਆਂਢ ਦੇ ਵਿੱਚ ਸੋਹਣੀ ਦੇਹ ਸਰੀਰ ਜਿਹੜਾ ਉਹਦੇ ਵਿੱਚੋਂ ਸਵਾਸਾਂ ਦੀ ਪੂੰਜੀ ਮੁੱਕ ਗਈ, ਸਵਾਸਾਂ ਦੀ ਲੱਜ ਜਿਹੜੀ ਟੁੱਟ ਗਈ, ਸਵਾਸਾਂ ਦੀ ਜਿਹੜੀ ਡੋਰ ਸੀ ਖਤਮ ਹੋ ਗਈ। ਇਹ ਜਿਹੜੀ ਕਾਇਆ ਸੀ ਬਹੁਤ ਸੋਹਣੀ ਸੀ, ਉਹ ਘੜਾ ਭੱਜ ਗਿਆ। ਅਜਰਾਇਲ ਫਰਿਸ਼ਤਾ ਕਹਿ ਕਰ ਨਾਠੀ ਅੱਜ, ਹੁਣ ਕਿੱਥੇ ਨੱਠ ਕੇ ਜਾਵੇਂਗਾ? ਅਜਰਾਇਲ ਫਰਿਸ਼ਤਾ ਜਦੋਂ ਆਉਂਦਾ ਹੈ, ਜਦੋਂ ਸਮਾਂ ਪੂਰਾ ਹੋ ਜਾਂਦਾ ਹੈ, ਕਿਉਂਕਿ ਸਮਾਂ ਜਿਹੜਾ ਹੈ ਇਹ ਮੁਕੱਰਰ ਹੈ। ਜਿਤ ਦਿਹਾੜੇ ਧਨਵਰੀ ਸਾਹੇ ਲੈ ਲਖਾਏ, ਮਲਕ ਜੇ ਕੰਨੀ ਸੁਣੀਦਾ ਮੂੰਹ ਦਿਖਾਲੇ ਆਏ। ਜਿਹੜਾ ਸਮਾਂ ਮੁਕੱਰਰ ਹੈ ਉਸ ਵੇਲੇ ਫਰਿਸ਼ਤੇ ਨੇ ਆ ਕੇ ਮੂੰਹ ਦਿਖਾ ਦੇਣਾ ਵੀ ਚੱਲ ਵੀ ਤੇਰੀ ਵਾਰੀ ਆ ਗਈ। ਤੇ ਸਤਿਗੁਰ ਫਰੀਦ ਜੀ ਸਮਝਾ ਰਹੇ ਹੈ ਕਿ ਤੇਰੇ ਗੁਆਂਢ ਦੇ ਵਿੱਚ ਕਿਸੇ ਦੀ ਸਵਾਸਾਂ ਦੀ ਪੂੰਜੀ ਮੁੱਕ ਗਈ ਹੈ ਤੇ ਮੌਤ ਹੋ ਗਈ ਹੈ, ਪਰ ਤੂੰ ਉਹਦੇ ਤੋਂ ਸਬਕ ਨਹੀਂ ਸਿੱਖ ਰਿਹਾ ਕਿ ਮੈਂ ਵੀ ਜਾਣਾ ਹੈ। ਕਿੰਨੇ ਮੇਰੇ ਗੁਆਂਢ ਚਲੇ ਗਏ ਦੁਨੀਆ।
ਫਿਰ ਕੀ ਕਰੇਂਗਾ ਤੂੰ? ਅਗਲੇ ਸ਼ਲੋਕ ਦੇ ਵਿੱਚ ਫਿਰ ਸਮਝਾ ਰਹੇ ਹੈ, ਫਰੀਦਾ ਭੰਨੀ ਘੜੀ ਸਵੰਨਵੀਂ ਟੁੱਟੀ ਨਾਗਰ ਲੱਜ, ਜੋ ਸੱਜਣ ਭੂਏ ਭਾਰ ਥੇ ਸੇ ਕਿਉ ਆਵੇ ਅੱਜ। ਕਹਿੰਦੇ ਜਿਹੜੇ ਇਸ ਦੇਹ ਦਾ ਮਾਣ ਕਰਦੇ ਸੀ ਤੇ ਪਰਮਾਤਮਾ ਨੂੰ ਭੁੱਲ ਬੈਠੇ ਸੀ, ਉਹ ਤਾਂ ਦੁਨੀਆ ਦੇ ਉੱਤੇ ਭਾਰ ਸੀਗਾ। ਉਹ ਜਾਂ ਹੋਏ ਜਾਂ ਨਾ ਹੋਏ ਇੱਕ ਬਰਾਬਰ ਹੈ। ਸੋ ਕਿਉ ਆਵੇ ਅੱਜ, ਫਿਰ ਉਹ ਕਿੱਥੋਂ ਆਉਣਗੇ? ਫਿਰ ਤਾਂ ਉਹ ਜਨਮ ਮਰਨ ਦੇ ਚੱਕਰ 'ਚ ਪੈ ਗਏ। ਸੋ ਜਿਉਂਦੇ ਜੀ ਹੀ ਉਸ ਪਰਮਾਤਮਾ ਦੇ ਨਾਲ ਜੇਕਰ ਮਿਲਣਾ ਹੈ ਤੇ ਸਾਨੂੰ ਮੋਹ ਮਾਇਆ ਛੱਡਣੀ ਪੈਣੀ ਹੈ, ਨਹੀਂ ਤਾਂ ਜਿਹੜਾ ਇਹ ਜੀਵਨ ਮਿਲਿਆ ਇਹ ਤਾਂ ਦੁਨੀਆ ਤੇ ਭਾਰ ਦੀ ਨਿਆਈ ਹੈ ਜੇਕਰ ਅਸੀਂ ਪਰਮਾਤਮਾ ਨੂੰ ਯਾਦ ਨਹੀਂ ਕਰਦੇ। ਹਰ ਸਮੇਂ ਮੌਤ ਨੂੰ ਵੀ ਯਾਦ ਰੱਖਣ ਦੀ ਲੋੜ ਹੈ। ਇਸੇ ਕਰਕੇ ਉਹ ਕਹਿੰਦੇ ਹੈ ਕਿ ਫਿਰ ਤੈਨੂੰ ਇਹ ਵੀ ਨਹੀਂ ਪਤਾ ਲੱਗਦਾ ਕਿ ਹੁਣ ਤਾਂ ਦੇਹ ਦੇ ਉੱਤੇ ਕੀੜੇ ਤੁਰੇ ਫਿਰਦੇ ਹੈ, ਇੱਕ ਪਾਸੇ ਨੂੰ ਪਿਆ ਤੂੰ। ਜਦੋਂ ਸਵਾਸਾਂ ਦੀ ਪੂੰਜੀ ਚੱਲਦੀ ਸੀ ਤਾਂ ਮਾੜੀ ਜਿਹੀ ਤੈਨੂੰ ਕੋਈ ਵੀ ਚੀਜ਼ ਛੂੰਹਦੀ ਸੀ ਤਾਂ ਫਟ ਸਰੀਰ ਨੂੰ ਪਤਾ ਲੱਗਦਾ ਸੀ। ਅੱਜ ਉਹੀ ਸਰੀਰ ਜਿਹੜਾ ਇੱਕ ਪਾਸੇ ਨੂੰ ਕਈ ਯੁੱਗ ਬੀਤ ਗਏ ਪਏ ਨੂੰ। ਤੇ ਜਿਨ੍ਹਾਂ ਨੇ ਪਰਮਾਤਮਾ ਨੂੰ ਵਿਸਾਰ ਦਿੱਤਾ, ਉਹ ਕਹਿੰਦੇ ਇਸ ਦੁਨੀਆ ਤੇ ਭਾਰ ਹੈ, ਉਹਨਾਂ ਨੂੰ ਮੁੜ ਕੇ ਇਸ ਦੁਨੀਆ ਤੇ ਆਉਣ ਲਈ ਫਿਰ 84 ਦੇ ਚੱਕਰ 'ਚ ਪੈਣਾ ਪੈਣਾ ਤੇ ਮਾਨਸ ਜਨਮ ਫਿਰ ਔਖਾ ਮਿਲਦਾ। ਫਰੀਦਾ ਬੇਨਵਾਜਾ ਕੁੱਤਿਆ ਇਹ ਨਾ ਭਲੀ ਰੀਤ, ਕਭੀ ਹੀ ਚੱਲ ਨਾ ਆਇਆ ਪੰਜੇ ਵਕਤ ਮਸੀਤ। ਸਤਿਗੁਰ ਫਰੀਦ ਮਹਾਰਾਜ ਜੀ ਜਿਹੜੇ ਉਸ ਪਰਮਾਤਮਾ ਨੂੰ ਯਾਦ ਨਹੀਂ ਕਰਦੇ, ਉਸ ਦਾ ਸ਼ੁਕਰਾਨਾ ਨਹੀਂ ਕਰਦੇ, ਉਹਨਾਂ ਨੂੰ ਕੁੱਤਿਆਂ ਦੇ ਨਾਂ ਦੇ ਨਾਲ ਪੁਕਾਰ ਰਹੇ ਕਿ ਜਿਹੜੇ ਇਹ ਸੋਚਦੇ ਨੇ ਕਿ ਸੁਬਾਹ ਹੋਈ ਹੈ, ਪੰਛੀ ਚਹਿਚਹਾਉਂਦੇ ਹੈ, ਮੈਂ ਵੀ ਉੱਠ ਕੇ ਪਰਮਾਤਮਾ ਨੂੰ ਯਾਦ ਪਹਿਲਾਂ ਕਰਾਂ, ਉਹਦਾ ਸ਼ੁਕਰਾਨਾ ਕਰਾਂ ਕਿ ਤੈਂ ਸਵਾਸਾਂ ਦੀ ਪੂੰਜੀ ਦਿੱਤੀ ਹੈ, ਮੇਰੇ ਪਾਪਾਂ ਨੂੰ ਬਖਸ਼ ਦੇਈਂ, ਧੰਨ ਹੈ ਤੂੰ, ਤੇਰਾ ਸ਼ੁਕਰ ਹੈ, ਤੇ ਆਪਣੇ ਚਰਨਾਂ ਦਾ ਓਟ ਆਸਰਾ ਦਿੰਦੇ ਹੋਏ ਆਪਣੀ ਕਿਰਪਾ ਕਰ ਕਿ ਤੇਰਾ ਨਾਮ ਜਪ ਹੋ ਜਾਵੇ। ਪਰ ਕਹਿੰਦੇ ਜਿਹੜੇ ਨਹੀਂ ਜਪ ਕਰਦੇ ਉਹਨਾਂ ਨੂੰ ਕੁੱਤਿਆਂ ਦੇ ਨਾਲ ਪੁਕਾਰਿਆ ਸਤਿਗੁਰ ਫਰੀਦ ਜੀ ਨੇ। ਕਬ ਹੀ ਚੱਲ ਨਾ ਆਇਆ ਪੰਜੇ ਵਕਤ ਮਸੀਤ, ਕਿਉਂਕਿ ਮੁਸਲਮਾਨ ਭਾਈਚਾਰੇ ਦੇ ਵਿੱਚ 5 ਵਾਰ ਨਮਾਜ਼ ਪੜ੍ਹੀ ਜਾਂਦੀ ਹੈ, ਇਹ ਰੀਤੀ ਰਿਵਾਜ ਹੈ। ਕਹਿਣ ਦਾ ਤਾਂ ਮਤਲਬ ਉਹਨਾਂ ਦਾ ਇਹੋ ਹੀ ਹੈ ਕਿ ਤੈਨੂੰ ਹਰ ਸਮੇਂ ਉਸ ਪਰਮਾਤਮਾ ਨੂੰ ਯਾਦ ਰੱਖਣਾ ਚਾਹੀਦਾ, ਸਵਾਸ ਸਵਾਸ ਦੇ ਨਾਲ ਯਾਦ ਕਰ, ਕਿਉਂਕਿ ਤੇਰੇ ਸਵਾਸਾਂ ਦੀ ਪੂੰਜੀ ਜਿਹੜੀ ਹੈ ਇਹਦੇ ਹੁੰਦਿਆਂ ਹੁੰਦਿਆਂ ਹੀ ਜੇਕਰ ਤੂੰ ਪਰਮਾਤਮਾ ਨੂੰ ਪਾ ਲਿਆ ਤਾਂ ਫਿਰ ਠੀਕ ਹੈ, ਨਹੀਂ ਤਾਂ ਇਹ ਜਿਹੜਾ ਤੇਰੀ ਜ਼ਿੰਦਗੀ ਹੈ, ਇਹ ਕੁੱਤਿਆਂ ਦੇ ਬਰਾਬਰ ਦੀ ਹੈ। ਉੱਠ ਫਰੀਦਾ ਊਜ ਸਾਜ ਸੁਬਹ ਨਵਾਜ ਗੁਜ਼ਾਰ, ਜੋ ਸਿਰ ਸਾਈਂ ਨਾ ਨਿਭੇ ਸੋ ਸਿਰ ਕੱਪ ਉਤਾਰ। ਸਤਿਗੁਰ ਫਰੀਦ ਮਹਾਰਾਜ ਸਮਝਾ ਰਹੇ ਹੈ ਕਿ ਉੱਠ ਸਵੇਰੇ ਹੱਥ ਮੂੰਹ ਧੋ ਕੇ ਉਸ ਪਰਮਾਤਮਾ ਦਾ ਸਿਮਰਨ ਕਰ, ਨਵਾਜ਼ ਗੁਜ਼ਾਰ, ਉਹਦੀ ਸਿਫਤ ਸਲਾਹ ਕਰ, ਸ਼ੁਕਰਾਨਾ ਕਰ। ਜੋ ਸਿਰ ਸਾਈਂ ਨਾ ਨਿਭੇ ਸੋ ਸਿਰ ਕੱਪ ਉਤਾਰ। ਕਹਿੰਦੇ ਜਿਹੜੇ ਉਸ ਨੂੰ ਯਾਦ ਨਹੀਂ ਕਰਦੇ, ਉਹ ਸਿਰ ਜਿਹੜੇ ਹੈ ਉਹ ਕਲਮ ਕਰ ਦੇਣੇ ਚਾਹੀਦੇ ਹੈ, ਕਿਉਂਕਿ ਉਹਨਾਂ ਨੂੰ ਇੰਨਾ ਹੰਕਾਰ ਹੈ ਕਿ ਪਰਮਾਤਮਾ ਹੈ ਹੀ ਨਹੀਂ। ਉਹ ਕਹਿੰਦੇ ਮੈਂ ਹੀ ਮੈਂ। ਇਹੋ ਜਿਹੇ ਕਹਿੰਦੇ ਦੁਨੀਆ ਤੇ ਜਿਹੜੇ ਲੋਕ ਆ, ਉਹ ਇਹ ਭਾਰ ਹੈ ਦੁਨੀਆ ਤੇ, ਜਿਹੜੇ ਉਸ ਪਰਮਾਤਮਾ ਦਾ ਸ਼ੁਕਰਗੁਜ਼ਾਰ ਨਹੀਂ ਕਰਦੇ। ਔਰ ਜਿਹੜੇ ਪਰਮਾਤਮਾ ਦਾ ਸ਼ੁਕਰਗੁਜ਼ਾਰ ਨਹੀਂ ਕਰਦੇ, ਉਹ ਦੂਸਰਿਆਂ ਤੇ ਜ਼ੁਲਮ ਵੀ ਢਾਉਂਦੇ ਹੈ, ਕਿਉਂਕਿ ਉਹਨਾਂ ਨੂੰ ਹੰਕਾਰ ਇੰਨਾ ਹੁੰਦਾ ਕਿ ਦੂਸਰਿਆਂ ਦੇ ਹੱਕ ਖੋਹੰਦੇ ਹੈ। ਜੋ ਸਿਰ ਸਾਈਂ ਨਾ ਨਿਭੇ ਸੋ ਸਿਰ ਕੱਪ ਉਤਾਰ। ਉਹਦਾ ਕਹਿੰਦੇ ਸਿਰ ਉਤਾਰ ਦੇਣਾ ਚਾਹੀਦਾ। ਜਿਹੜਾ ਸਿਰ ਜਿਹੜਾ ਪਰਮਾਤਮਾ ਦੇ ਅੱਗੇ ਨਹੀਂ ਝੁਕਦਾ, ਉਹਦਾ ਸ਼ੁਕਰਾਨਾ ਨਹੀਂ ਕਰਦਾ। ਝੁਕਣ ਦਾ ਮਤਲਬ ਹੈ ਨੀਵਾਂ ਹੋਣਾ। ਇਸੇ ਕਰਕੇ ਬਾਣੀ ਕਹਿ ਰਹੇ ਮਨ ਨੀਵਾਂ ਮਤ ਉੱਚੀ, ਮਨ ਨੀਵਾਂ ਹੋਵੇ। ਜੋ ਸਿਰ ਸਾਈਂ ਨਾ ਨਿਭੇ ਸੋ ਸਿਰ ਕੀਜੇ ਕਾਏ, ਕੁੰਨੇ ਹੇਠ ਜਲਾਈਏ ਬਾਲਣ ਸੰਧੇ ਥਾਏ। ਕਹਿੰਦਾ ਜਿਹੜੇ ਪਰਮਾਤਮਾ ਦੇ ਨਾਮ ਦੇ ਅੱਗੇ ਝੁਕਦੇ ਨਹੀਂ ਹੈ, ਉਹਨਾਂ ਦਾ ਸਿਰ ਕਹਿੰਦੇ ਕਲਮ ਕਰ ਦੇਣਾ ਚਾਹੀਦਾ। ਔਰ ਇਹ ਜਿਹੜਾ ਸਰੀਰ ਹੈ, ਇਹ ਜਿਹੜਾ ਉਹਦਾ ਸਿਰ ਹੈ, ਇਹਨੂੰ ਹਾਂਡੀ ਦੇ ਥੱਲੇ ਬਾਲਣ ਦੀ ਤਰ੍ਹਾਂ ਬਾਲ ਦੇਣਾ ਚਾਹੀਦਾ। ਸਤਿਗੁਰ ਫਰੀਦ ਮਹਾਰਾਜ ਜੀ ਐਡਾ ਵੱਡਾ ਨਿਰਣਾ ਕਰ ਰਹੇ ਕਿ ਉਸ ਪਰਮਾਤਮਾ ਨੂੰ ਜਿਹੜੇ ਯਾਦ ਨਹੀਂ ਕਰਦੇ, ਇਸੇ ਕਰਕੇ ਉਹ ਕਹਿੰਦੇ ਉਹ ਸਿਰ ਭਾਰ ਹੈ ਇੱਥੇ ਦੁਨੀਆ ਤੇ, ਕਿਉਂਕਿ ਜਿਹੜੇ ਲੋਕ ਪਰਮਾਤਮਾ ਨੂੰ ਯਾਦ ਨਹੀਂ ਕਰਦੇ, ਉਹ ਦੂਜਿਆਂ ਤੇ ਜ਼ੁਲਮ ਕਰਦੇ ਹੈ। ਕਿਉਂਕਿ ਪਰਮਾਤਮਾ ਜਿਨ੍ਹਾਂ ਨੂੰ ਯਾਦ ਹੁੰਦਾ, ਉਹਨਾਂ ਨੂੰ ਮੌਤ ਵੀ ਯਾਦ ਹੁੰਦੀ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਸਵਾਸਾਂ ਦੀ ਪੂੰਜੀ ਜਿਹੜੀ ਉਹ ਦਿੱਤੀ ਹੋਈ ਹੈ, ਇਹ ਉਹਦੇ ਹੱਥ ਵਸ ਹੈ, ਸਾਡੇ ਹੱਥ ਵਸ ਨਹੀਂ। ਅਸੀਂ ਜਾਣਾ ਹੈ ਇੱਥੋਂ। ਫਿਰ ਜਿਹੜੇ ਜਾਣ ਵਾਲੇ ਯਾਦ ਰੱਖਦੇ ਅਸੀਂ ਜਾਣਾ, ਫਿਰ ਉਹ ਜਿਹੜੇ ਆ ਮੜੀਆਂ ਜਿੰਨੀਆਂ ਵੀ ਹੈਗੀਆਂ, ਬੜੇ ਬੜੇ ਮਹਿਲਵਾੜੀਆਂ ਨਹੀਂ ਬਣਾਉਂਦੇ, ਉਹ ਬੜੇ ਬੜੇ ਆਪਣੇ ਰਜਵਾੜੇ ਸ਼ਾਹੀ ਲਈ ਮਹਿਲ ਨਹੀਂ ਖੜੇ ਕਰਦੇ, ਕਿਉਂਕਿ ਉਹਨਾਂ ਨੂੰ ਪਤਾ ਸੀ ਤਾਂ ਚਲੇ ਜਾਣਾ, ਇਹ ਕਾਹਦੇ ਲਈ ਕਰਨੇ। ਤੇ ਜਿਹੜੇ ਮਹਿਲਵਾੜੀਆਂ ਖੜੇ ਕਰਦੇ ਹੈ, ਉਹ ਦੂਸਰਿਆਂ ਦੇ ਨਾਲ ਧੱਕੇਸ਼ਾਹੀ ਕਰਦੇ ਹੈ। ਹੈਵਰ ਗੈਵਰ ਤਾਂ ਤਾਈਓ ਹੋਣਗੇ। ਤੇ ਜਿਨ੍ਹਾਂ ਦੇ ਕੋਲ ਹੈਵਰ ਗੈਵਰ ਹੈ, ਉਹ ਸਾਹਮਣੇ ਹੁੰਦੇ ਹੋਏ ਵੀ ਜਦੋਂ ਆਖਰੀ ਟਾਈਮ ਹੁੰਦਾ, ਕੋਈ ਨਹੀਂ ਪਛਾਣਦਾ ਫਿਰ, ਕਿਉਂਕਿ ਸਰਬ ਸੁਆਨ ਕੀ ਲੰਕਾ ਹੋਤੀ ਰਾਵਣ ਸੇ ਅਧਿਕਾਈ, ਕਹੋ ਨਾਨਕ ਦਰ ਬਾਂਧੇ ਹਾਥੀ ਖਿਨ ਮੈਂ ਪਈ ਪਰਾਈ। ਸਭ ਕੁਝ ਹੁੰਦੇ ਹੋਏ, ਫੌਜਾਂ ਸੀ, ਹਾਥੀ ਸੀ, ਕੋਈ ਨਹੀਂ ਬਚਾ ਸਕਿਆ। ਸੋ ਪਰਮਾਤਮਾ ਨੂੰ ਯਾਦ ਰੱਖਣਾ ਇੱਕ ਬੰਦੇ ਦੇ ਵਿੱਚ ਸਭ ਤੋਂ ਵੱਡਾ ਗੁਣ ਹੋਣਾ ਚਾਹੀਦਾ। ਔਰ ਯਾਦ ਪਰਮਾਤਮਾ ਨੂੰ ਉਹੀ ਰੱਖਦੇ ਹੈ ਜਿਹੜੇ ਮੌਤ ਨੂੰ ਯਾਦ ਰੱਖਦੇ ਹੈ।
ਮੌਤ ਨੂੰ ਜਿਹੜੇ ਯਾਦ ਰੱਖਦੇ ਹੈ, ਉਹ ਫਿਰ ਧਨ ਪਦਾਰਥਾਂ ਦੇ ਰਿਸ਼ਤਿਆਂ ਨਾਤਿਆਂ ਦੇ ਵਿੱਚ ਘੱਟ ਪੈਂਦੇ ਹੈ। ਸੋ ਇਹਨਾਂ ਸ਼ਲੋਕਾਂ ਤੋਂ ਸਿੱਖਿਆ ਲੈਂਦੇ ਹੋਏ ਆਓ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕਰੀਏ, ਬੇਨਤੀ ਕਰੀਏ ਕਿ ਸਵਾਸਾਂ ਦੀ ਜਿਹੜੀ ਰਹਿੰਦੀ ਪੂੰਜੀ ਹੈ, ਆਪਣੀ ਕਿਰਪਾ ਕਰੋ, ਆਪਣਾ ਨਾਮ ਜਪਾਓ, ਪਾਪਾਂ ਨੂੰ ਅਵਗੁਣਾਂ ਨੂੰ ਨਾ ਚਿਤਾਰਦੇ ਹੋਏ ਚਰਨਾਂ ਕਮਲਾਂ ਦਾ ਆਸਰਾ ਦਿਓ। ਇਹੋ ਹੀ ਬੇਨਤੀ ਅਰਦਾਸ ਅਰਜ਼ੋਈ ਕਰਦੇ ਹੋਏ ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਪਰਮਾਤਮਾ ਅੱਗੇ ਅਰਦਾਸ ਅਰਜ਼ੋਈ ਕਰੀਏ ਕਿ ਉਹ ਕਿਰਪਾ ਕਰਨ, ਬਖਸ਼ਿਸ਼ ਕਰਨ। ਇਹੋ ਹੀ ਬੇਨਤੀ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।